ਅੱਜ ਦੀ ਫੋਰਥ ਕਲਾਸ ਯੂਨੀਅਨ ਵੱਲੋਂ ਮਿੰਨੀ ਸੈਕਟਰੀਏਟ ਵਿਖੇ ਭਰਵੀਂ ਮੀਟਿੰਗ ਕਰਕੇ 14-15 ਅਗਸਤ ਨੂੰ ਭੁੱਖ ਹੜਤਾਲ ਕਰਕੇ ਰੋਸ ਜ਼ਾਹਰ ਕਰਨ ਦਾ ਫੈਸਲਾ ਕੀਤਾ ਗਿਆ। ਉਹਨਾਂ ਵੱਲੋਂ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਆਓ ਕਰਦੇ ਹਾਂ ਮੁਲਾਜ਼ਮ ਆਗੂਆਂ ਨਾਲ ਗੱਲ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਰ ਇੱਕ ਕੱਚਾ ਮੁਲਾਜ਼ਮ ਪੱਕਾ ਕਰੋ।
ਪੱਕਾ ਕਰੋ, ਪੱਕਾ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਮੈਂ ਜੀ ਬਲਕਾਰ ਸਿੰਘ, ਕਲਾਸ 4 ਸਾਡੀ ਯੂਨੀਅਨ ਪੰਜਾਬ ਲੈਵਲ ਦੀ, ਜ਼ਿਲ੍ਹਾ ਫਰੀਦਕੋਟ ਤੋਂ ਜ਼ਿਲ੍ਹਾ ਸਕੱਤਰ ਆ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਆਪਦੇ ਚੈਨਲ ਦੇ ਮਾਧਿਅਮ ਰਾਹੀਂ, ਪਿਛਲੇ ਲੰਮੇ ਸਮੇਂ ਤੋਂ ਜਿਹੜੀ ਪੰਜਾਬ ਸਰਕਾਰ ਆ, ਲਗਾਤਾਰ ਆਲ ਮਟੋਲ ਕਰ ਰਹੀ ਆ, ਸਾਥੀਆਂ ਨੂੰ ਮੀਟਿੰਗ ਦਿੰਦੀ ਆ, ਪਰ ਮੀਟਿੰਗ ਦੇਣ ਤੋਂ ਸਮੇਂ ਤੋਂ ਭੱਜ ਜਾਂਦੀ ਆ। ਜਿਵੇਂ ਪਿਛਲੀ ਦਿਨ ਤੁਸੀਂ ਵੇਖਿਆ ਹੋਣਾ ਵਾ ਵੀ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਜਲੰਧਰ ਦੇ ਵਿੱਚ ਹਰ ਇੱਕ ਮੀਟਿੰਗ ਨੂੰ ਸਮਾਂ ਦਿੱਤਾ ਤੇ ਇਹੀ ਕਿਹਾ ਵੀ ਤੁਹਾਨੂੰ ਇਹ ਮੈਨੂੰ ਸਾਡੇ ਇਲੈਕਸ਼ਨ ਜਿਤਾ ਦਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਅਸੀਂ ਹਰ ਇੱਕ ਜਥੇਬੰਦੀ ਦੀ ਮੰਗ ਵੀ ਪੂਰੀ ਕਰਾਂਗੇ ਤੇ ਉਹਨਾਂ ਨੂੰ ਪਰਸਨਲ ਟਾਈਮ ਦਿੱਤਾ ਜਾਊਗਾ। ਲੇਕਿਨ ਸਾਰਾ ਹੋਇਆ ਉਲਟ ਹੀ ਆ। ਇਸੇ ਵਿਰੋਧ ਦੇ ਤਹਿਤ ਅਸੀਂ ਜਿਹੜਾ ਪੰਜਾਬ ਸਟੇਟ ਕਮੇਟੀ ਦਾ ਸਾਡਾ ਸੱਦਾ ਸੀ, ਅੱਜ ਮੀਟਿੰਗ ਰੱਖੀ ਕਲਾਸ 4 ਨੇ ਸਾਡੀ ਜ਼ਿਲ੍ਹਾ ਫਰੀਦਕੋਟ ਦੀ। ਅਸੀਂ ਜਿਹੜਾ ਵਾ 14-15 ਅਗਸਤ ਨੂੰ ਇੱਥੇ ਭੁੱਖ ਹੜਤਾਲ ਤੇ ਬਵਾਂਗੇ ਤੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਨਾ ਤੇ ਕੱਚੇ ਮੁਲਾਜ਼ਮ ਪੱਕੇ ਹੋਏ ਆ, ਨਾ ਹੀ ਜਿਹੜੀਆਂ ਵਾ ਸਾਡੀਆਂ ਆਸ਼ਾ ਵਰਕਰ, ਆਂਗਣਵਾੜੀ, ਮਿਡ ਡੇ ਮੀਲ ਵਰਕਰਾਂ ਨੂੰ ਨਾ ਉਜਰਤਾਂ ਦੇ ਘੇਰੇ ਲਿਆਂਦਾ ਜਾ ਰਿਹਾ ਵਾ। ਤੇ ਇਹ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਵੀ ਠੇਕੇਦਾਰੀ ਸਿਸਟਮ ਬੰਦ ਕਰ ਦਾਂਗੇ, ਉਹ ਠੇਕੇਦਾਰੀ ਸਿਸਟਮ ਬੰਦ ਨਹੀਂ ਹੋਇਆ, ਠੇਕੇਦਾਰੀ ਸਿਸਟਮ ਨੂੰ ਹੋਰ ਉਭਾਰਿਆ ਜਾ ਰਿਹਾ ਵਾ। ਸੋ ਇਹੋ ਜਿਹੇ ਵਿਸ਼ੇ ਕਈ ਆ, ਜਿਵੇਂ ਰੈਗੂਲਰ ਬੰਦਿਆਂ ਦੇ ਜਿਹੜੇ ਆ ਸਾਡੇ ਰੈਗੂਲਰ ਸਾਥੀ ਨੇ, ਉਹਨਾਂ ਦੀਆਂ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਉਹ ਡਿਊ ਪਈਆਂ ਵਾ। ਸੋ ਕਹਿਣ ਦਾ ਭਾਵ ਇਹ ਆ ਵੀ ਪੰਜਾਬ ਸਰਕਾਰ ਲਗਾਤਾਰ ਪਹਿਲੀਆਂ ਸਰਕਾਰਾਂ ਦੀਆਂ ਨੀਤੀਆਂ ਤੇ ਚੱਲ ਰਹੀ ਆ ਤੇ ਇੰਜ ਚੱਲਣਾ ਜਿਵੇਂ ਪਹਿਲੀਆਂ ਸਰਕਾਰਾਂ ਨੂੰ ਮੂੰਹ ਪਰਨੇ ਖਾਣੀ ਪਈ ਆ। ਹੁਣ ਆਉਣ ਵਾਲੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਯਾਦ ਕਰਾ ਦਾਂਗੇ, ਦੱਸ ਦਾਂਗੇ ਵੀ ਜੇ ਤੈਨੂੰ 92 ਇਹਨਾਂ ਮੁਲਾਜ਼ਮਾਂ ਨੇ ਵੋਟਾਂ ਪਾ ਕੇ 92 ਤੁਹਾਡੇ ਐਮਐਲਏ ਜਿਤਾਏ ਸੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੇਖਿਓ, ਤੁਹਾਨੂੰ ਵੀ ਦੂਜੀਆਂ ਸਰਕਾਰਾਂ ਨੂੰ ਮੂੰਹ ਪਰਨੇ ਵੱਜਣਾ ਪਊਗਾ, ਕਿਉਂਕਿ ਜੇ ਨਹੀਂ ਤੇ ਫਿਰ ਤੁਸੀਂ ਜਿਹੜੇ ਆਪਦੇ ਕੀਤੇ ਵਾਅਦੇ ਉਹ ਪੂਰੇ ਕਰੋ। ਜੇ ਵਾਅਦੇ ਪੂਰੇ ਕਰੋਗੇ, ਕੱਚੇ ਮੁਲਾਜ਼ਮ ਰੈਗੂਲਰ ਹੋਣਗੇ, ਆਸ਼ਾ ਆਂਗਣਵਾੜੀਆਂ ਉਹਨਾਂ ਦੇ ਉਜਰਤਾਂ ਪੂਰੀ ਉਜਰਤਾਂ ਘੇਰੇ ਲਿਆਂਦਾ ਜਾਊਗਾ ਤੇ ਫਿਰ ਤੇ ਸਰਕਾਰ ਕਿਤੇ ਨਾ ਕਿਤੇ ਟਿਕੂਗੀ। ਤੇ ਨਹੀਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ, ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਾਂਗੇ ਵੀ ਕੱਚੇ ਮੁਲਾਜ਼ਮਾਂ ਦੇ ਵਿੱਚ, ਰੈਗੂਲਰ ਮੁਲਾਜ਼ਮਾਂ ਦੇ ਵਿੱਚ ਜਿਹੜੇ ਪੈਨਸ਼ਨਰ ਸਾਥੀ ਆ ਵੀ ਕਿੰਨਾ ਰੋਸ ਆ, ਤੇ ਇਹ ਆਉਣ ਵਾਲੇ ਸਮੇਂ ਤੁਹਾਨੂੰ ਆਹ ਜਿਹੜੀਆਂ ਆਉਣਗੀਆਂ ਜਿਮਨੀ ਚੋਣਾਂ ਦੇ ਪਤਾ ਲੱਗ ਜਾਊਗਾ।
ਮੈਂ ਗੁਰਪ੍ਰੀਤ ਸਿੰਘ ਸਿੱਧੂ ਦਾ ਕਲਾਸ 4 ਗਵਰਨਮੈਂਟ ਇੰਪਲਾਈ ਯੂਨੀਅਨ ਦਾ ਜਨਰਲ ਸੈਕਟਰੀ ਹੈ, ਬਲਾਕ ਸਰਕਾਰੀ ਰਜਿੰਦਰਾ ਕਾਲਜ ਦਾ। ਮੈਂ ਪੰਜਾਬ ਸਰਕਾਰ ਤੱਕ ਤੁਹਾਡੇ ਚੈਨਲ ਦੇ ਮਾਧਿਅਮ ਇਹ ਗੱਲ ਪਹੁੰਚਾਉਣਾ ਚਾਹੁੰਦਾ ਕਿ ਜਿਹੜੀ ਇਹਨਾਂ ਨੇ ਸਾਡਾ ਕੱਚੇ ਮੁਲਾਜ਼ਮਾਂ ਦਾ ਮਿਨੀਮਮ ਵੇਜਸ ਵਧਾਇਆ ਹੈ, ਉਹ ਬਹੁਤ ਹੀ ਨਿਗੁਣਾ ਵਾਧਾ ਕੀਤਾ ਗਿਆ। ਇਹਦੇ ਵਿੱਚ 163 ਰੁਪਏ ਸਾਰੇ 8-9 ਮਹੀਨਿਆਂ ਬਾਅਦ ਇਹਨਾਂ ਨੇ ਵਧਾਏ ਆ, ਜੋ ਕਿ ਸਾਡੇ ਕੱਚੇ ਮੁਲਾਜ਼ਮ ਜਿੰਨੇ ਵੀ ਮਹਿਕਮੇ ਦੇ ਵਿੱਚ ਲੱਗੇ, ਉਹਦੇ ਵਿੱਚ ਇੱਕ ਇਹ ਚਪੇੜ ਮਾਰੀ ਆ 163 ਰੁਪਏ ਦੀ ਸਾਡੀ। ਤੇ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਵੀ 163 ਰੁਪਏ ਨਾਲ ਜਿਹੜਾ ਵਾਧਾ ਕੀਤਾ ਗਿਆ, ਇਸ ਨਾਲ ਕੁਝ ਵੀ ਨਹੀਂ ਹੋ ਸਕਦਾ। ਤੇ ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਸਾਡਾ ਜਿਹੜਾ ਹੈਗਾ ਮਿਨੀਮਮ ਵੇਜਸ ਦੇ ਵਿੱਚ ਘੱਟੋ ਘੱਟ ਸਾਡਾ 26,000 ਰੁਪਇਆ ਸਾਨੂੰ ਦਿੱਤਾ ਜਾਵੇ, ਤਾਂ ਜੋ ਅਸੀਂ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਚੰਗੇ ਤਰੀਕੇ ਨਾਲ ਕਰ ਸਕੀਏ। ਸਾਡੇ ਕਈ ਕੱਚੇ ਮੁਲਾਜ਼ਮ ਇਦਾਂ ਨੇ ਜਿਨ੍ਹਾਂ ਨੂੰ 15-15, 20-20 ਸਾਲ ਨੌਕਰੀ ਤੇ ਹੋ ਗਏ ਕਰਦਿਆਂ ਨੂੰ, ਉਹਨਾਂ ਨੂੰ ਨਿਗੁਣੀਆਂ ਤਨਖਾਹਾਂ ਤੇ ਇਹ ਕੰਮ ਕਰ ਰਹੇ ਆ ਤੇ ਹਜੇ ਤਾਈਂ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ। ਸਰਕਾਰ ਪਾਲਿਸੀ ਦੇ ਦੇ ਕੇ ਕਹਿ ਰਹੀ ਹੈ ਅਸੀਂ ਪੱਕੇ ਕਰਾਂਗੇ, ਪੱਕੇ ਕਰਾਂਗੇ, ਪਰ ਅੱਜ ਤੱਕ ਉਹਨਾਂ ਨੇ ਇਸ ਪਾਲਿਸੀ ਨੂੰ ਵੀ ਕਵਰ ਜਿਹੜੇ ਹੁੰਦੇ ਆ 10 ਸਾਲਾਂ ਦੀ ਪਾਲਿਸੀ ਦੇ ਵਿੱਚ, ਉਹਨਾਂ ਮੁਲਾਜ਼ਮਾਂ ਦਾ ਵੀ ਹਜੇ ਤਾਈਂ ਕੋਈ ਸੁਣਵਾਈ ਨਹੀਂ ਕੀਤੀ ਗਈ। ਸਿਰਫ ਇਸ਼ਤਿਹਾਰਬਾਜ਼ੀ ਕਰ ਰਹੀ ਆ ਵੀ ਅਸੀਂ 10 ਸਾਲ ਵਾਲੇ ਪਾਲਿਸੀ ਵਿੱਚ ਆਉਣ ਵਾਲੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਅਸੀਂ ਇਸ ਸਰਕਾਰ ਦੀ ਸਖਤ ਨਿਖੇਧੀ ਕਰਦੇ ਆ ਕਿ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਜਿਹੜਾ ਇਹਨਾਂ ਨੇ ਵਾਧਾ ਵਧਾਇਆ ਹੈ ਉਹਨੂੰ ਚੰਗੀ ਤਰ੍ਹਾਂ ਦੁਬਾਰਾ ਕਮਿਸ਼ਨ ਦੀ ਰਿਪੋਰਟ ਲੈ ਕੇ ਵਾਧੇ ਨੂੰ ਦੁਬਾਰਾ ਵਧਾਇਆ ਜਾਵੇ ਤੇ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਹੁਕਮ ਸੀ 2016 ਦੇ ਵਿੱਚ, ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਕੀਤਾ ਜਾਵੇ।